ਜਿਹੜਾ ਸਾਡਾ 66 ਕਿਲੋ ਅਫੀਮ ਰਿਕਵਰੀ ਵਾਲਾ ਕੇਸ ਸੀ ਉਹ ਚੇਕ ਪ੍ਰੋਫੈਸ਼ਨਲ ਤਰੀਕੇ ਨਾਲ ਇਨਵੈਸਟੀਗੇਸ਼ਨ ਕਰਦੇ ਹੋਏ ਤੇ ਉਹਦੀ ਪ੍ਰੋਪਰ ਬੈਕਵਰਡ ਲਿੰਕ ਅ ਸਟੈਬਲਿਸ਼ ਕਰਦੇ ਹੋਏ ਫਾਜ਼ਿਲਕਾ ਪੁਲਿਸ ਦੀ ਟੀਮ ਝਾਰਖੰਡ ਗਈ ਸੀ ਤੇ ਉਹਨੂੰ ਉੱਥੇ ਬਹੁਤ ਵੱਡੀ ਸਫਲਤਾ حاصل ਹੋਈ ਜਿੱਥੇ ਜਦੋਂ ਜਿਹੜਾ 66 ਕਿਲੋ ਦਾ ਸੋਰਸ ਸੀ ਬੰਦਾ ਦਾ ਨੇਮ ਆਫ ਕਮਲ ਸਿੰਘ ਪਰੈਜ਼ੀਡੈਂਟ ਆਫ ਗੁੰਮਲਾ ਝਾਰਖੰਡ ਉਹਨੂੰ ਅਸੀਂ ਰਾਉਂਡ ਅਪ ਕਰਕੇ ਇੱਥੇ ਲੈ ਕੇ ਆਏ ਨੇ ਤੇ ਉਹਨੂੰ ਪ੍ਰੋਪਰ ਟ੍ਰਾਂਸਫਰ ਰਿਮਾਂਡ ਤੇ ਲੈ ਕੇ ਅਸੀਂ ਇੱਥੇ ਪਹੁੰਚੇ ਨੇ ਤੇ ਅੱਗੇ ਉਹਦਾ ਫਰਦਰ ਰਿਮਾਂਡ ਲਿਆ ਜਾ ਰਹਾ ਹੈ ਇਹ ਜਿਹੜਾ ਜਿੰਨਾ ਵੀ ਕਨਸਾਈਨਮੈਂਟ ਸੀ 40 ਕਿਲੋ ਦਾ ਇਹ ਜਿੰਨ ਬੰਦਿਆਂ ਤੋਂ ਰਿਕਵਰ ਹੋਆ ਉਹਦਾ ਮੇਨ ਸੋਰਸ ਇਹ ਕਮਲਖਾਨੀ ਸੀ ਗੱਡੀਆਂ ਉੱਤੇ ਜਾਂਦੀ ਸੀ ਤੇ ਉਹ ਉੱਚ ਸਮਾਨ ਲੋਡ ਕਰਕੇ ਇੱਥੇ ਪੰਜਾਬ ਵੱਲ ਭੇਜਦਾ ਸੀ ਸੋ ਬਿਗ ਫਿਸ਼ ਨੂੰ ਅਰੈਸਟ ਕਰਨ ਚ ਤੇ ਇੱਕ ਮੈਟੀਕੁਲੇਸ ਇਨਵੈਸਟੀਗੇਸ਼ਨ ਕਰਦੇ ਹੋਏ ਫਾਜ਼ਿਲ ਕਾ ਪੁਲਿਸ Jharkhand ਸੇ ਮੇਨ ਮਾਸਟਰਮਾਈਂਡ ਨੂੰ ਫੜਕੇ ਇਥੇ ਫਾਜ਼ਿਲ ਕਾ ਲੈ ਕੇ ਆਈਏ ਅੱਗੇ ਇਹਦੇ ਵੱਲੋਂ ਜਿਹੜੇ ਵੀ ਡਿਸਕਲੋਜ਼ਰਸ ਹੋਣਗੇ ਔਰ ਉਹਦੇ ਰਿਗਾਰਡਿੰਗ ਅਸੀਂ ਅੱਗੇ ਕਾਰਵਾਈ ਕਰਾਂਗੇ ਤੇ ਇਹਨਾਂ ਦੀ ਜਿਹੜੇ ਜਿਹੜੇ ਬੰਦੇ ਦੇ ਵੀ ਇਹਦੇ ਵਿੱਚ ਸੰਸ਼ਮੂਲੀਅਤ ਆਂਦੀ ਹੈ ਉਹਦੇ ਸਾਰੇ ਐਸੈਟਸ ਆਪਾਂ ਫ੍ਰੀਜ਼ ਕਰਾਂਗੇ ਤੇ ਉਹਦੀ ਪ੍ਰਾਪਰਟੀ ਵੀ ਫੋਰਫੀਟ ਕਰਾਂਗੇ। ਪੀਜ਼ ਦੀ ਇਹਦੇ ਵਿੱਚ ਬਹੁਤ ਮਿਹਨਤ ਹੋਈ ਹੈ ਤੇ ਉੱਥੇ ਜਾ ਕੇ ਬੰਦੇ ਨੂੰ ਆਈਡੈਂਟੀਫਾਈ ਕਰਨਾ, ਲੋਕੇਟ ਕਰਨਾ ਔਰ ਫੜ ਕੇ ਲੈ ਕੇ ਆਉਣਾ ਇਹ ਇੱਕ ਬਹੁਤ ਵੱਡੀ ਮਹਿਮੰਦੀ ਹੈ ਕਿ ਕਾਮਯਾਬੀ ਹੈ ਸਾਡੀ ਟੀਮ ਦੀ। ਮੈਡਮ ਇਹ ਆਦੀ ਖੁਦ ਹੀ ਖੇਤੀ ਕਰਦਾ ਸੀ ਉੱਥੇ ਜਿਹੜੇ ਸਮਾਨ ਸੀ। It yet to be verified ji but yes ਇਹਦੀ ਪ੍ਰਾਪਰਟੀ ਸੀਗੀ ਉੱਥੇ ਔਰ ਉਹ ਐਜ਼ ਆਈ ਸੈਡ ਕਿ ਪ੍ਰੋਪਰ ਆਈਡੈਂਟੀਫਾਈ ਕਰਕੇ ਰੈਵਨਿਊ ਰਿਕਾਰਡਸ ਲੈ ਕੇ ਅਸੀਂ ਅੱਗੇ ਕਾਰਵਾਈ ਕਰਾਂਗੇ। ਗੇ ਜਿਸ ਵੀ ਬੰਦੇ ਦਾ ਪੰਜਾਬ ਚ ਰੋਲ ਆਊਗਾ ਜਿਹੜੇ ਇਹਨਾਂ ਕੋਲੋਂ ਸਮਾਨ ਲੈਂਦੇ ਸੀ ਉਹਨਾਂ ਨੂੰ ਵੀ ਆਇਡੈਂਟੀਫਾਈ ਕਰਕੇ ਵੀਲ ਪੁੱਟ ਦੇਣਾਂ ਲੱਗਦਾ ਹੈ ਕਿ ਵੱਡਾ ਨੈਟਵਰਕ ਹੈ ਜੀ ਪੰਜਾਬ ਦੇ ਅੰਦਰ ਚੱਲ ਰਿਹਾ ਹੈ ਜਿਹਨੂੰ ਕ੍ਰੈਕ ਕੀਤਾ ਹੈ ਜੀ ਦੇਖਿਏ ਇਹ ਇੱਕ ਨੈਟਵਰਕ ਕ੍ਰੈਕ ਹੀ ਕੀਤਾ ਹੈ ਫਜ਼ਲ ਕਾ ਪੁਲਿਸ ਨੇ ਕਿਉਂਕਿ ਇੰਨੀ ਵੱਡੀ ਹੈ ਰਿਕਵਰੀ ਹੈ ਮੈਨੂੰ ਇਹ ਦੱਸਿਆ ਜਾ ਰਿਹਾ ਹੈ ਕਿ ਇਹ ਪਿਛਲੇ 10 ਸਾਲਾਂ ਦੀ ਸਭ ਤੋਂ ਵੱਡੀ ਰਿਕਵਰੀ ਹੈ ਸੋ ਮੇਨ ਮਾਸਟਰਮਾਈਂਡ ਤੱਕ ਸੋਰਸ ਤੱਕ ਪਹੁੰਚ ਕੇ ਅਸੀਂ ਇਹਨੂੰ ਐਂਡ ਟੂ ਐਂਡ ਕ੍ਰੈਕ ਕੀਤਾ ਹੈ ਜੀ